ਕੁੱਲ ਰੋਂਗ ਐਲੀਗੇਸ਼ਨ ਇੱਕ ਵੀ ਚੀਜ਼ ਅਗਰ ਸੱਚ ਹੋ ਜੇਗੀ ਨਾ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ ਉਹ ਐਨੀ ਮੀਂ ਔਰ ਐਨੀ ਉਹਦੇ ਬਾਰੇ ਕੁਝ ਕਹਿਵਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ ਯੂ نو ਉਹ ਕੁੜੀ ਕਿਸੇ ਦਾ ਕਹਿਣਾ ਸੀ ਬੱਚਿਆਂ ਨੂੰ ਕੀ ਥਾਲੀ ਵਾਲ ਪਿੰਕੀ ਥਾਲੀ ਵਾਲ ਪੂਰੇ ਏਰੀਆ ਨੂੰ ਪੁੱਛੋ ਰੱਬ ਦੀ ਥਾਂ ਤੇ ਰੱਖਿਆ ਜਾਂਦੇ ਪਿੰਕੀ ਥਾਲੀ ਵਾਲ ਨੂੰ ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਓ ਇੱਕ ਲੱਭੇ ਹੋ ਮਰਾ ਜਿਆ ਦੀ ਕੋ ਪੁਰਾਣੀ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਕਹਦੀ ਆ ਮੈਂ ਉਸ ਘਰ ਦੀ ਧੀ ਆ ਹਾਂ ਹਾਂ ਹਮੇਸ਼ਾ ਪਾਜੀ ਹੁਣਾਂ ਨੇ ਆਪਣੇ ਬੇਟੇ ਅੱਧ ਕਿਤੇ ਹੋਏ ਸੀਗੇ ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ ਇੱਥੇ ਵੀ ਰਹਿੰਦੇ ਨੇ ਇੱਥੇ ਸਾਰਾ ਟਾਈਮ ਉਹਨਾਂ ਦਾ ਇਸੇ ਘਰ 'ਚ ਰਹਿੰਦੇ ਰਹੀ ਆ ਹਾਂਜੀ ਇਸੇ ਘਰ ਦੇ ਵਿੱਚ ਰਹਿੰਦੇ ਰਹੀ ਆ ਉਹਨਾਂ ਦਾ ਰਹਿਆ ਇਸ ਘਰ ਦੇ ਅੰਦਰ ਇਸ ਘਰ ਦੇ ਅੰਦਰ ਉਹ ਠੀਕ ਉਸ ਹਾਲ ਤੱਕ ਰਹੀ ਆ ਉਹ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ ਉਹ ਵੀ ਕਹਿੰਦੇ ਸਾਡੇ ਨਾਲ ਦੇਖੋ ਜੀ ਉਹ ਕਲਾਕਾਰ ਉਹਨਾਂ ਦੇ ਨਾਲ ਪਾਜੀ ਦਾ ਕੀ ਰੋਲ ਹੈ ਕੋਈ ਰੋਲ ਨਹੀਂ ਆ ਭਾਜੀ ਵਰਗ ਬੰਦਾ ਕੋਈ ਹੈ ਹੀ ਨਹੀਂ ਜੀ ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ ਸਾਡੇ ਲਈ ਸਭ ਦੇ ਲਈ ਹਰ ਇੱਕ ਬੰਦਾ ਇੰਨਾ ਨਹੀਂ ਤੇ ਨੀਮੀ ਬੰਦਾ ਸਵੇਰੇ ਉੱਠ ਕੇ ਪਾਠ ਕਰਨਾ ਕਿਸੇ ਦੇ ਲਈ ਉਹ ਐਡਾ ਜਿੰਨਾ ਮਾਰਾ ਨਹੀਂ ਕਰ ਸਕਦੇ ਹੋ ਪਤਾ ਨਹੀਂ ਕਿਉਂ ਕਿਉਂਕਿ ਉਹ ਸਾਹਮਣੇ ਆਇਆ ਕਾਕਾ ਆਇਆ ਜਿਹੜੀ ਕਾਕੇ ਕੂਕੇ ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੂਕੇ ਨੂੰ ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ ਉਹ ਉਹਦੇ ਨਾਲ ਹੀ ਆਏ ਅਜੇ ਕੋਈ ਸਮਾਨ ਵੀ ਲੈ ਕੇ ਗਏ ਹੈ ਪੁਲਿਸ ਹੁਣ ਥੋੜਾ ਕਰ ਤੋਂ ਉਹ ਕੀ ਹੈ ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ ਉਹ ਟਰੋਫੀ ਸਰ ਮੈਨੂੰ ਜੁੜਿਆ ਹੋਇਆ ਸਮਾਨ ਹੈ ਤੇ ਕੁਝ ਕੀ ਹੈ ਨਹੀਂ ਆਈ ਡੋਨਟ ਨਾ ਹਾਂ ਇਨਵੈਸਟੀਗੇਸ਼ਨ ਦਾ 파ਟਾ ਛੋਟਾ ਇੰਟਰੋਡਕਸ਼ਨ ਵੀ ਮੈਂ ਤੁਹਾਨੂੰ ਨਾ ਤੁਸੀਂ ਦੱਸ ਰਹੇ ਤੁਸੀਂ ਕੌਣ ਹੋ ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ ਤੁਹਾਨੂੰ ਕੰਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਤੁਸੀਂ ਕੌਣ ਹੋ

ਮੈਂ ਵਧੀਆ ਕੋਈ ਚੱਕਰ ਨਹੀਂ ਇਸ ਕੈਰੀਫਾਈ ਨਟੀ ਜੀ ਦਾ ਆਇਆ ਸੀ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ ਕਿ ਉਸ ਨੂੰ ਚਪਲਾਂ ਤੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੀ ਨੈਚੁਰਲੀ ਨੈਚੁਰਲੀ ਬੱਚੇ ਵੀ ਰਿਐਕਟ ਕੀਤਾ ਸੁਨੰਦਰਾ ਸ਼ਰਮਾ ਨੇ ਉਹਨੇ ਕਿਹਾ ਕਿ ਮੈਂ ਬਿਲਕੁਲ ਸੇਮ ਉਹ ਐਤੋ ਤੁਰੇ ਤੁਰਦੀ ਜਾਂਦੀ ਹੁੰਦੀ ਸੀਗੀ ਜਿਹਨੂੰ ਬਾਜੀ ਨੇ ਐ ਹੱਥਾਂ ਤੇ ਚੱਕ ਲਿਆ ਸੁਨੰਦਰਾ ਕਦੀ ਸਾਹਮਣੇ ਬੈਠ ਕੇ ਇਹ ਗੱਲ ਕਰੇ ਬਿਠਾਓ ਉਹਨੂੰ ਸਾਹਮਣੇ ਉਹਨੂੰ ਪੁੱਛੀਏ ਪਿੰਕੀ ਬਾਜੀ ਉਹਦਾ ਦਿਮਾਗ ਚੱਲਿਆ ਹੋਇਆ ਬਸ ਛੇ ਕੋਈ ਹੈ ਪਿੱਛੇ ਕੋਈ ਹਾਂ ਨੈਚੁਰਲੀ ਕੋਈ ਕੁਝ ਨਾ ਦੇਖੋ ਜੀ ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾ ਪਾਇਆ ਹੈ ਜਿਹੜੇ ਨਾ ਕਲਾਕਾਰ ਬੋਲ ਰਹੇ ਨੇ ਉਸ ਤੋਂ ਬਾਅਦ ਹੀ ਜਿਹੜੇ ਅਬ ਦਿਵਾਰਾ ਸੁਮਨ ਸ਼ਰਮਾ ਵੀ ਬਾਅਦ ਬੋਲਣਾ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਪਰ ਕੋਈ ਦੇਖੋ ਜੀ ਇਹ ਤਾਂ ਬਹੁਤ ਇਨੋਲਜ ਹੈ ਮੈਨੂੰ ਵੀ ਨਹੀਂ ਹੈਗੇ ਇਸ ਦੇ ਬਾਰੇ ਬਟ ਮੈਂ ਇਹਨਾਂ ਕਹਾਂਗੀ ਕਿ ਤੁਸੀਂ ਕਿਸ ਘਰ ਦੇ ਵਿੱਚ ਖੜੇ ਹੋ ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਇਹ ਲਾ ਲਓ ਕਿ ਗੁਰਦੁਆਰਾ ਲਗਾ ਲਓ ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ ਫੁੱਲਾ ਵਾਂਗੂ ਮੈਂ ਕਹਿੰਦੀ ਆ ਭਈ ਕਿ ਨਹੀਂ ਕੀਤਾ ਸੁਨੰਦਾ ਦੇ ਲਈ ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ ਸੁਨੰਦਾ ਤੇ ਤੁਸੀਂ ਵੀਡੀਓ ਦੇਖੋ ਪੁਰਾਣੀਆਂ ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਆ ਠੀਕ ਠੀਕ ਚਲੋ ਕੀ ਕੀ ਕਰਦੀ ਰਹੀ ਆ ਹਾਂਜੀ ਬਿਲਕੁਲ ਤੁਸੀਂ ਦੇਖੋ ਕਿ ਸੁਨਿੰਦਰ ਸ਼ੋਰ ਹੈ ਇਸ ਤਰੀਕੇ ਨਾਲ